ਬੀਤੇ ਦਿਨ ਗੁਰਦਾਸਪੁਰ ਦੇ ਹਨੂਮਾਨ ਚੌਂਕ ਵਿੱਚ ਸਥਿਤ S B I bank ਦੀ ਇੱਕ ਬ੍ਰਾਂਚ ਵਿੱਚ ਤਰਕਸਾਲ ਭਿਆਨਕ ਅੱਗ ਲੱਗਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਜਾਣਕਾਰੀ ਮੁਤਾਬਕ ਇਹ ਅੱਗ ਏਅਰ ਕੰਡੀਸ਼ਨਰ ਵਿੱਚ ਹੋਏ ਸ਼ਾਰਟ ਸਰਕਟ ਕਰਕੇ ਲੱਗੀ ਹੈ ਤੇ ਅੱਗ ਦੇ ਲੱਗਦੇ ਹੀ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਅੱਗ ਤੇ ਕਾਬੂ ਪਾ ਲਿਆ ਗਿਆ। ਘਟਨਾ ਤੋਂ ਬਾਅਦ ਹਨੂਮਾਨ ਚੌਂਕ ਦੇ ਆਲੇ ਦੁਆਲੇ ਦੀ ਟ੍ਰੈਫਿਕ ਨੂੰ ਸੁਰੱਖਿਆ ਦੇ ਮੱਦੇਨਜ਼ਰ ਟ੍ਰੈਫਿਕ ਪੁਲਿਸ ਵੱਲੋਂ ਡਾਈਵਰਟ ਕਰ ਦਿੱਤਾ ਗਿਆ। ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਦੱਸਿਆ ਕਿ ਬਾਜ਼ਾਰ ਵਿੱਚ ਰੋਜ਼ਾਨਾ ਕਾਫੀ ਰਸ਼ ਹੁੰਦਾ ਹੈ, ਜਿਸ ਕਰਕੇ ਮੌਕੇ ਤੇ ਟ੍ਰੈਫਿਕ ਨੂੰ ਬੰਦ ਕਰਨਾ ਜ਼ਰੂਰੀ ਸੀ ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਿਆ ਜਾ ਸਕੇ। ਮੌਕੇ ਤੇ ਪਹੁੰਚੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਹਾੜਾ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਗ ਨੂੰ ਸੂਚਨਾ ਅੱਗ ਲੱਗਣ ਦੀ ਸੂਚਨਾ ਮਿਲਦਿਆਂ ਹੀ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਉਹਨਾਂ ਵੱਲੋਂ ਸਮੇਂ ਸਿਰ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਇਹ ਘਟਨਾ ਦੌਰਾਨ ਕਿਸੇ ਵੀ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਮਿਲੀ, ਪਰ ਬੈਂਕ ਦੇ ਅੰਦਰੂਨੀ ਸਮਾਨ ਨੂੰ ਨੁਕਸਾਨ ਹੋਣ ਦੀ ਸੰਭਾਵਨਾ ਜ਼ਾਹਰ ਕੀਤੀ ਜਾ ਰਹੀ ਹੈ, ਜਿਸ ਦੀ ਅਧਿਕਾਰਿਕ ਤੌਰ ਤੇ ਜਾਂਚ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹ ਹਨੂਮਾਨ ਚੌਂਕ ਮੇਨ ਆਪਣਾ ਚੌਂਕ ਹੈਗਾ ਜੀ ਇਹ, ਤੇ ਇਹ S B I bank ਹੈ। ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰਿਹਾਇਸ਼ ਵੀ ਹੈਗੀ ਹੈ। ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ। ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਂਕ ਤੋਂ ਪੁਲਿਸ ਲਾਈਨ ਰੋਡ ਨੂੰ, ਤਾਂ ਇਧਰੋਂ ਲਾਇਬ੍ਰੇਰੀ ਚੌਂਕ ਤੋਂ ਡਾਕਖਾਨਾ ਚੌਂਕ। ਅੱਗ ਲੱਗਣ ਦਾ ਕਾਰਨ? ਇਹ ਕਹਿੰਦੇ ਕੋਈ ਏਸੀ ਦਾ ਸ਼ਾਰਟ ਸਰਕਟ ਹੋਇਆ, ਬਾਕੀ ਪਤਾ ਲੱਗੂਗਾ ਹੁਣ, ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਤੇ ਫੇਰ।
ਸਟੇਟ ਬੈਂਕ ਆਫ ਪਟਿਆਲਾ, ਅਹ, ਜਿਹੜਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮਰਜ ਹੋਇਆ, ਹਨੂਮਾਨ ਚੌਂਕ ਵਿਖੇ ਬ੍ਰਾਂਚ ਆ, ਜਿੱਥੇ ਕੁਝ ਤਕਨੀਕੀ ਕਾਰਨਾਂ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਆ ਜਾਂ ਕੋਈ ਤਾਰ ਕਹਿ ਲਈਏ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗ ਗਈ ਹੈ ਤੇ ਅੱਗ ਨੂੰ ਲਗਭਗ ਬਲ- ਅਹ ਬੁਝ ਚੁੱਕੀ ਹੈ, ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ, ਅੰਦਰ ਐਂਟਰ ਕਰਨਾ ਔਖਾ। ਦੋ ਮੁੰਡੇ ਆਕਸੀਜਨ ਸਿਲੰਡਰ ਲਾ ਕੇ ਫਾਇਰਮੈਨ ਜਿਹੜੇ ਵਾੜੇ ਨੇ ਤੇ ਔਰ ਥੋੜ੍ਹੇ ਥੋੜ੍ਹੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰੋਂ ਜਿਹੜਾ ਵਾ S B I branch Hanuman ਚੌਂਕ ਗੁਰਦਾਸਪੁਰ, ਜਿਹਦੇ ਓਨਰ ਬਿਲਡਿੰਗ ਵੀ ਸਾਡੀ ਆਪਣੀ ਨੇ ਆ। ਸੋ ਇੱਥੇ ਅੱਗ ਲੱਗਣ ਦਾ ਜਿਹੜਾ ਵਾ ਕੋਈ ਏਸੀ ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ, ਉਹਦੇ ਕਰਕੇ ਜਿਹੜਾ ਅੱਗ ਲੱਗਾ।